ਦੱਸਾਂਗੇ ਸਰਕਲ ਪਲਾਜੋ ਦੀ ਕਟਿੰਗ ਅਤੇ ਸਟਿਚਿੰਗ। ਇਹ ਆਪਣੇ ਕੋਲ 2.5 ਮੀਟਰ ਕੱਪੜਾ ਆ। ਮੈਂ ਬਹੁਤ ਜਲਦੀ ਜਲਦੀ ਤੁਹਾਨੂੰ ਆਸਾਨ ਜਿਹੇ ਤਰੀਕੇ ਨਾਲ ਦੱਸੂੰਗਾ ਵੀ ਤੁਸੀਂ ਸਰਕਲ ਪਲਾਜੋ ਦੀ ਕਟਿੰਗ ਕਰਨੀ ਕਿੱਦਾਂ ਆ। ਜਿੱਦਾਂ ਦੇਖੋ, ਆ ਕੰਨੀ ਤੋਂ ਕੰਨੀ ਮੈਂ ਫੜਿਆ ਹੋਇਆ ਆ, ਇਹ 2.5 ਮੀਟਰ ਕੱਪੜਾ, ਦੋ ਕੰਨੀਆਂ ਫੜੀਆਂ ਹੋਈਆਂ ਮੈਂ। ਹੁਣ ਜਿੱਦਾਂ ਆਪਾਂ ਫਰਾਕ ਰੇਬ ਵਾਲੀ ਕਟਿੰਗ ਕਰਦੇ ਆ ਜਾਂ ਚੂੜੀਦਾਰ ਪਜਾਮੀ ਕੱਟਦੇ ਆ, ਉਸ ਤਰ੍ਹਾਂ ਕੱਪੜੇ ਨੂੰ ਵਿਛਾ ਲੈਣਾ ਆ। ਆ ਦੇਖੋ, ਇਹ ਇਸ ਤਰ੍ਹਾਂ, ਇਹ ਇਸ ਤਰ੍ਹਾਂ, ਇਸ ਤਰ੍ਹਾਂ ਕੱਪੜਾ ਆ ਜਾਣਾ ਆ। ਨੋਕ ਬਣਾ ਲੈਣੀ ਤੁਸੀਂ ਕੱਪੜੇ ਦੀ। ਇਸ ਤਰ੍ਹਾਂ ਨਾ ਕੱਪੜੇ ਦੀ ਆਪਾਂ ਨੋਕ ਬਣਾ ਲੈਣੀ ਆ। ਆ ਦੇਖੋ, ਇਸ ਤਰ੍ਹਾਂ ਹੀ ਆਪਣਾ ਚਾਰ ਤਿਆਂ 'ਚ ਕੱਪੜਾ ਹੋ ਗਿਆ ਨਾ। ਹੁਣ ਕੱਪੜੇ ਦੀ ਨੋਕ ਬਣਾ ਕੇ ਹੁਣ ਇਹਨਾਂ ਦੀ ਹਿੱਪ ਹੈਗੀ ਆ 40, 40 ਹਿੱਪ ਆ ਇਹਨਾਂ ਦੀ। 10 ਨੂੰ 4 ਨਾਲ ਕਰੀਏ ਨਾ 40 ਆ ਜਾਣੇ, ਪਰ ਤੁਸੀਂ 1 ਇੰਚ ਜ਼ਿਆਦਾ ਕੱਟ ਲਓ, 11। ਇੱਥੋਂ ਦੇਖੋ ਕਿੱਥੇ ਤੁਹਾਡਾ 11 ਆ ਰਿਹਾ, ਸਿੱਧਾ ਹੀ ਪਹਿਲਾਂ ਦੇਖ ਲਓ, ਸਿੱਧਾ ਹੀ ਇੱਥੇ ਆ ਰਿਹਾ 11, ਠੀਕ ਹੈ। ਹੁਣ ਉੱਪਰੋਂ ਆਹ ਨੋਕ ਤੋਂ ਦੇਖੋ ਇੱਥੇ ਕਿੰਨਾ ਆ ਰਿਹਾ, ਇੱਥੇ ਤੱਕ ਆ ਰਿਹਾ 14.5, ਉੱਪਰੋਂ ਨੋਕ ਤੋਂ ਇੱਥੇ ਤੱਕ 14.5। ਫਿਰ ਇਹ ਸਾਰਾ ਹੀ 14.5 ਦੇਖ ਲਓ ਇੱਕ ਵਾਰੀ, ਕਿਉਂਕਿ ਗੋਲਾਈ 'ਚ ਹੋ ਜਾਊਗਾ ਇਹ। ਹਿੱਪ ਦੇ ਹਿਸਾਬ ਨਾਲ ਹੀ ਆਪਾਂ ਕੱਟਣਾ। ਹੁਣ ਇਹਨੂੰ ਫੇਰ ਇੱਕ ਵਾਰੀ ਮਿਣ ਕੇ ਦੇਖ ਲਓ ਵੀ ਇਹ 11 ਹੈਗਾ, ਦੇਖੋ 11.25 ਆ, ਬਿਲਕੁਲ ਠੀਕ ਆ ਇਹ। ਤੇ ਹੁਣ ਆਹ ਜਿਹੜੀ ਇਧਰੋਂ ਬਾਅਦ ਘਾਟ ਆ ਜਾਂ ਕੰਨੀ ਆ, ਇਹਦੀ ਕਟਿੰਗ ਕਰ ਦਿਓ। ਪਹਿਲਾਂ ਆਪਾਂ ਇੱਥੋਂ ਇਹਦੀ ਕਟਿੰਗ ਕਰ ਲਈ।
बैटरी कम है, कृपया चार्ज करें।
ਫਿਰ ਆ ਕੰਨੀ ਦੀ ਆਪਾਂ ਕਟਿੰਗ ਕਰਤੀ, ਜਾਂ ਜਿਹੜਾ ਵੀ ਵਾਧ ਘਾਟ ਹੈਗੀ ਆ ਨਾ, ਉਹ ਸਾਰੀ ਆਪਾਂ ਕਟਿੰਗ ਕਰਤੀ। ਹੁਣ ਇਹਨਾਂ ਦੀ ਲੰਬਾਈ ਹੈਗੀ ਆ 38 ਇੰਚ, 1.5 ਇੰਚ ਆਪਾਂ ਉੱਪਰ ਰੱਖਿਆ ਜਿਹੜਾ ਐਕਸਟਰਾ ਕੱਪੜਾ ਆਪਾਂ ਲਗਾਉਣਾ ਆ, ਤੇ 38 ਇੰਚ ਦਾ ਇੱਕ ਨਿਸ਼ਾਨ ਲਾ ਲਿਆ। ਇਹ ਆ ਗਿਆ 38 ਇੰਚ ਦੇ ਨਿਸ਼ਾਨ। ਹੁਣ ਤੁਸੀਂ ਇੰਚ ਟੇਪ ਨੂੰ ਘੁਮਾ ਕੇ ਇਧਰੋਂ ਦੇਖੋ ਤੁਸੀਂ ਕਿੰਨਾ ਆ, ਇਹ ਹੈਗਾ 36.5। ਹੁਣ ਇਹ ਸਾਰਾ ਹੀ 36.5 ਤੇ ਘੁਮਾ ਲਓ, ਇੰਚ ਟੇਪ ਇੱਥੋਂ ਹੀ ਘੁਮਾ ਲਓ, 1.5 ਇੰਚ ਆਪਾਂ ਛੱਡ ਦਿੱਤਾ। ਇੱਥੇ ਵੀ 36.5 ਦੇ ਨਿਸ਼ਾਨ ਆ ਗਿਆ ਤੇ ਫੇਰ 36.5 ਤੇ ਆ ਗਿਆ।
36.5, 36.5। ਫਿਰ ਤੁਸੀਂ ਇਹਦੀ ਕਟਿੰਗ ਕਰ ਲਓ। ਇਸ ਜਗ੍ਹਾ ਤੇ ਜੋੜ ਪੈਣੇ ਆ। ਹੁਣ ਆਸਣ ਹਿੱਪ ਦੇ ਚੌਥੇ ਹਿੱਸੇ ਦੇ ਹਿਸਾਬ ਨਾਲ ਰੱਖ ਦਿਓ, 13 ਤੇ 39, 13.25। 2 ਇੰਚ ਤੁਸੀਂ ਇੱਧਰ ਨੂੰ ਕਰਨਾ, ਇਸ ਤਰ੍ਹਾਂ ਆਸਣ ਰੱਖ ਦੇਣਾ। ਇੱਥੋਂ ਇਸ ਤਰ੍ਹਾਂ ਗੋਲਾਈ ਵਾਲੀ ਸ਼ੇਪ ਦੇ ਦੇਣੀ ਹੈ, ਇੱਦਾਂ ਹੀ ਆਪਾਂ ਇਹਦੀ ਕਟਿੰਗ ਕਰ ਦੇਣੀ। ਚਾਰੇ ਪੱਲੇ ਹੀ ਆ। ਇਸ ਤਰ੍ਹਾਂ ਇੱਥੇ ਜੋੜ ਪੈ ਜਾਣੇ। ਹੁਣ ਆ ਜਿਹੜਾ ਹਿੱਸਾ ਜਿਹਨੂੰ ਜੋੜ ਪੈਣੇ ਆ ਨਾ, ਇਸ ਤਰ੍ਹਾਂ ਹੀ ਕੱਪੜੇ ਨੂੰ ਰੱਖ ਕੇ ਜੋੜ ਪਾ ਦਿਓ। ਤਾਂ ਦੇਖੋ, ਆਸਾਨ ਜਿਹਾ ਤਰੀਕਾ ਤੁਹਾਨੂੰ ਦੱਸਦਾ। ਇੱਕ ਨਿਸ਼ਾਨ ਆਪਾਂ ਇੱਥੇ ਲਾ ਲਿਆ, ਇੱਕ ਆਪਾਂ ਇਸ ਜਗ੍ਹਾ ਤੇ ਲਗਾ ਲਿਆ। ਇੱਦਾਂ ਹੀ ਕੱਪੜਾ ਵਿਛਾ ਲਓ ਤੇ ਇਸ ਤਰ੍ਹਾਂ। ਇਸ ਤਰ੍ਹਾਂ ਇਹਦੀ ਕਟਿੰਗ ਕਰ ਦਿਓ। ਤੇ ਇਹਦੇ ਦੋ ਜੋੜ ਹੋ ਜਾਣੇ। ਹੁਣ ਇਹਦੀ ਸਟਿਚਿੰਗ ਤੁਹਾਨੂੰ ਕਰਕੇ ਦੱਸਦੇ ਕਿੱਦਾਂ। ਹੁਣ ਜਦੋਂ ਤੁਸੀਂ ਸਰਕਲ ਪਲਾਜੋ ਦੀ ਨਾ ਸਟਿਚਿੰਗ ਸ਼ੁਰੂ ਕਰਨੀ ਆ, ਆਹ ਜਿਹੜੇ ਜੋੜ ਆ, ਸਭ ਤੋਂ ਪਹਿਲਾਂ ਇਹ ਜੋੜ ਲਗਾਉਣੇ ਆ। ਜਿੱਦਾਂ ਆਪਾਂ ਕੱਟ ਦੇ ਲਏ ਛੋਟੇ ਛੋਟੇ ਵੀ ਇੱਧਰ ਹੀ ਜੋੜ ਲੱਗਣੇ ਆ। ਹੁਣ ਇਹ ਸਭ ਤੋਂ ਪਹਿਲਾਂ ਆਪਾਂ ਜੋੜ ਲਗਾ ਲੈਣੇ ਆ। ਇਸ ਤਰ੍ਹਾਂ ਤੁਸੀਂ ਜੋੜ ਲਗਾ ਲੈਣੇ ਆ। ਇਸ ਤਰ੍ਹਾਂ ਦੂਜਾ ਜੋੜ ਲਗਾ ਲੈਣਾ। ਜੋੜ ਲਗਾਉਣ ਤੋਂ ਬਾਅਦ ਇਹਦੇ ਪ੍ਰੈਸ ਮਾਰ ਕੇ ਨਾ ਚੰਗੀ ਤਰ੍ਹਾਂ ਬਿਠਾ ਲੈਣੇ ਇੱਕ ਸਾਈਡ। ਇਸ ਤਰ੍ਹਾਂ ਪ੍ਰੈਸ ਮਾਰ ਕੇ ਨਾ ਜੋੜ ਵੱਲ ਨੂੰ ਹੀ ਦਬਾ ਕਰ ਦੇਣਾ ਹੈ ਛੋਟੇ ਪਾਸੇ ਨੂੰ। ਹੁਣ ਆਪਾਂ ਆਸਣ ਵਾਲੀ ਆਹ ਸਿਲਾਈ ਲਗਾ ਦੇਣੀ ਆ ਤੇ ਜਿਹੜੇ ਦੋਨੀ ਜੋੜ ਆ ਆਪਣੇ, ਇਹ ਇੱਕ ਸਾਈਡ ਹੀ ਆ ਜਾਣੇ ਆ। ਇਸ ਜਗ੍ਹਾ ਤੋਂ ਵੀ ਆਸਣ ਵਾਲੀ ਸਿਲਾਈ ਲਗਾ ਦੇਣੀ ਆ, ਦੂਸਰੀ ਸਾਈਡ ਆਹ ਜਿਹੜੀ ਆਸਣ ਵਾਲੀ ਸਿਲਾਈ ਆ, ਇਹ ਵੀ ਆਪਾਂ ਲਗਾ ਦੇਣੀ ਆ।
ਇਸ ਤਰ੍ਹਾਂ ਸਿਲਾਈ ਲਗਾ ਦੇਣੀ ਆਸਣ ਵਾਲੀ। ਹੁਣ ਆਹ ਆਸਣ ਵਾਲੀ ਆਪਾਂ ਸਿਲਾਈ ਲਗਾ ਲਈ ਬੈਕ ਫਰੰਟ। ਹੁਣ ਆਹ ਵਾਲੀ ਸਿਲਾਈ ਨਹੀਂ ਹੈਗੀ ਜਿਹੜੀ ਮੋਰੀ ਤੋਂ ਸ਼ੁਰੂ ਹੋਣੀ ਆ, ਇਹ ਵਾਲੀ ਸਿਲਾਈ ਲਗਾ ਦੇਣੀ ਆ, ਇਹ ਦੂਸਰੀ ਸਾਈਡ ਕੱਢ ਦੇਣੀ ਆਹ ਵਾਲੀ ਸਿਲਾਈ। ਤੁਸੀਂ ਸੈਂਟਰ ਚੋਂ ਸ਼ੁਰੂ ਕਰ ਲਓ ਆਹ ਵਾਲੀ ਸਿਲਾਈ ਜਿਹੜੀ ਆਸਣ ਤੋਂ ਜਿਹੜੀ ਮੋਰੀ ਵੱਲ ਨੂੰ ਜਾਣੀ ਆ। ਫੇਰ ਦੂਜੀ ਵਾਰੀ ਆਸਣ ਤੋਂ ਸ਼ੁਰੂ ਕਰਕੇ ਨਾ ਦੂਸਰੀ ਸਿਲਾਈ ਸਾਈਡ ਮੋਰੀ ਵੱਲ ਨੂੰ ਸਿਲਾਈ ਵੀ ਲਗਾ ਦਿਓ। ਬਾਅਦ ਘਾਟ ਸਾਰੀ ਥੱਲੇ ਨਿਕਲ ਜਾਊਗੀ, ਠੀਕ ਹੋਈ ਹੋਣਾ। ਜਿੱਦਾਂ ਆ ਤੁਸੀਂ ਮਿਣ ਲੈਣਾ ਇਸ ਤੋਂ ਬਾਅਦ ਚ, ਜਿੱਦਾਂ ਆਪਣਾ 23 ਇੰਚ ਤਿਆਰ ਹੋ ਰਿਹਾ ਆ ਕੱਪੜਾ, ਤੁਸੀਂ 4 ਇੰਚ ਦਾ ਕੱਟ ਕੇ ਨਾ 4 ਇੰਚ ਦੀ ਆ ਦੋ ਪੱਟੀਆਂ ਤੁਸੀਂ ਲੈ ਲੈਣੀਆਂ 4 ਇੰਚੀ ਦੀਆਂ, ਇਹਨੂੰ ਆਪਾਂ ਇੱਥੇ ਲਗਾ ਦੇਣਾ ਆ। ਪਰ ਹੁਣ ਇਹ ਜਿਹੜਾ ਸਾਡਾ ਪਲਾਜੋ ਆ ਨਾ, ਸਰਕਲ ਪਲਾਜੋ, ਇਹ ਸਾਡਾ ਹੈਗਾ ਲਾਈਨਿੰਗ ਵਾਲਾ। ਇਹ ਤੁਹਾਨੂੰ ਅਸੀਂ ਲਾਈਨਿੰਗ ਵੀ ਅਟੈਚ ਕਰਨੀ ਦੱਸਾਂਗੇ ਕਿੱਦਾਂ ਕਰਨੀ ਆ। ਤੇ ਜੇ ਤੁਹਾਡਾ ਦੂਜਾ ਸਿੰਪਲ ਪਲਾਜੋ ਹੋਵੇ ਫਿਰ ਤੁਸੀਂ ਸਿੱਧੀ ਬੈਲਟ ਲਗਾ ਦੇਣੀ, ਇਹ ਵੀ ਤੁਹਾਨੂੰ ਦੱਸਦੇ ਕਿੱਦਾਂ ਲਗਾਉਣੀ ਆ। ਹੁਣ ਇਹ ਲਾਈਨਿੰਗ ਤੁਹਾਨੂੰ ਕੱਟਣੀ ਦੱਸਾਂਗੇ ਆਪਾਂ ਕੱਟਣੀ ਕਿੱਦਾਂ ਆ। ਜਿੱਦਾਂ 37 ਇੰਚ ਲੰਬਾਈ ਆਪਾਂ ਕੱਟੀ ਸੀ, 37 ਇੰਚ ਆਪਾਂ ਉਹਦੀ ਲੰਬਾਈ ਰੱਖੀ ਸੀ, ਇਹਦੀ ਵੀ ਆਪਾਂ 37 ਇੰਚ ਲੰਬਾਈ ਰੱਖ ਲਈ ਆ। ਉਹ 24 ਇੰਚ ਸੀਗਾ, 24 ਇੰਚ ਆਪਾਂ ਬੈਲਟ ਉਹਨੂੰ ਪਾਉਣੀ ਸੀ 24, ਅੱਧਾ ਇੰਚ ਹੋਰ ਆਪਾਂ ਰੱਖ ਲਿਆ 25। ਆ ਜਿੰਨਾ ਆਪਣਾ ਸਾਰਾ ਕੱਪੜਾ ਇਹਦਾ ਸਾਰਾ ਹੀ ਵਾਰ ਦਾ ਵਾਰ ਰੱਖਤਾ। ਆ ਜਿਹੜਾ ਆਪਾਂ ਇਸ ਤਰ੍ਹਾਂ ਇਹਨੂੰ ਮੇਲ ਦਿੱਤਾ, ਆ ਦੇਖੋ ਇਸ ਤਰ੍ਹਾਂ ਆਪਾਂ ਇਹਨੂੰ ਮੇਲ ਦਿੱਤਾ। ਹੁਣ 13 ਇੰਚ ਆਪਾਂ ਉਹਨੂੰ ਆਸਣ ਰੱਖਿਆ ਸੀ, 13 ਇੰਚ ਹੀ ਇੱਥੋਂ ਆਸਣ ਰੱਖ ਲਿਆ। ਲਾਈਨਿੰਗ ਤੁਸੀਂ ਦੂਸਰੇ ਤਰ੍ਹਾਂ ਵੀ ਲਗਾ ਸਕਦੇ ਹੋ, ਜਿੱਦਾਂ ਉਹ ਕੱਟਿਆ ਥੱਲੇ ਰੱਖ ਕੇ ਪੂਰੀ ਲਾਈਨਿੰਗ, ਪਰ ਇਦਾਂ ਵੀ ਲਗਾ ਸਕਦੇ। ਇਹਨੂੰ ਕਹਿੰਦੇ ਆਪਾਂ ਪਜਾਮਾ ਜਿੱਦਾਂ ਵਿੱਚ ਸਿੱਟਣਾ। ਹੁਣ ਇੱਥੋਂ ਫੇਰ 2 ਇੰਚ ਹੀ ਘਟਾ ਕੇ, ਇੱਦਾਂ 2 ਇੰਚ ਹੀ ਘਟਾ ਕੇ ਫਿਰ ਇਹਨੂੰ ਇਸ ਜਗ੍ਹਾ ਨੂੰ ਇਸ ਤਰ੍ਹਾਂ ਕਰ ਦੇਣਾ। ਆਹ ਦੇਖੋ, ਹੁਣ ਇਹਦੀ ਇੱਦਾਂ ਹੀ ਕਟਿੰਗ ਕਰ ਦੇਣੀ ਆ। ਆਪਾਂ ਦੂਸਰੇ ਤਰ੍ਹਾਂ ਵੀ ਕੱਟ ਸਕਦੇ ਆ ਕਿ ਜਿੱਦਾਂ ਆਪਾਂ ਪਲਾਜੋ ਕੱਟਿਆ ਸੀ, ਸਰਕਲ ਪਲਾਜੋ ਥੱਲੇ ਰੱਖ ਕੇ ਪੂਰੀ ਲਾਈਨਿੰਗ, ਤੇ ਇਦਾਂ ਵੀ ਕੱਟ ਸਕਦੇ ਆ। ਹੁਣ ਜਿਹੜੀ ਆਪਾਂ ਲਾਈਨਿੰਗ ਕੱਟੀ ਸੀ ਨਾ, ਇਹਦੇ ਤੇ ਆਸਣ ਵਾਲੀਆਂ ਸਲਾਈਆਂ ਲਗਾ ਲੈਣੀਆਂ ਦੋਨੇ ਸਾਈਡ। ਹੁਣ ਆਹ ਆਸਣ ਵਾਲੀ ਨਾ ਆਪਾਂ ਬੈਕ ਫਰੰਟ ਸਿਲਾਈ ਲਗਾ ਲਈ ਆ। ਸਿਲਾਈ ਲਗਾਉਣ ਤੋਂ ਬਾਅਦ ਚ ਹੁਣ ਇਹ ਮੋਰੀ ਵਾਲੀ ਸਿਲਾਈ ਵੀ ਲੈ ਲਓ, ਜਿੱਦਾਂ ਆਪਾਂ ਸਰਕਲ ਪਲਾਜੋ ਨੂੰ ਲਾਈ ਸੀ ਆਸਣ ਤੋਂ ਸ਼ੁਰੂ ਕਰਕੇ ਇੱਧਰ ਨੂੰ ਜਾਂ ਇੱਧਰ ਨੂੰ, ਇਹ ਵੀ ਸਿਲਾਈ ਲਗਾ ਦਿਓ। ਹੁਣ ਆਹ ਲਾਈਨਿੰਗ ਵਾਲਾ ਪਜਾਮਾ ਤੁਹਾਡਾ ਬਣ ਕੇ ਤਿਆਰ ਹੋ ਗਿਆ ਨਾ, ਇਹਨੂੰ ਇਸੇ ਤਰ੍ਹਾਂ ਉਹ ਜਿਹੜਾ ਬਣਿਆ ਹੋਇਆ ਆਪਣੇ ਕੋਲ ਸਰਕਲ ਪਲਾਜੋ ਦੇ ਵਿੱਚ ਸੈੱਟ ਦੇਣਾ। ਆਹ ਦੇਖੋ, ਹੁਣ ਆਹ ਬਣਿਆ ਹੋਇਆ ਜਿਹੜਾ ਆਪਣੇ ਕੋਲ ਲਾਈਨਿੰਗ ਦਾ ਪਲਾਜੋ ਆ ਨਾ, ਇਹਦੇ ਵਿੱਚ ਇਸ ਤਰ੍ਹਾਂ ਹੀ ਸੈੱਟ ਦੇਣਾ ਸਰਕਲ ਪਲਾਜੋ ਦੇ, ਸਿੱਧਾ ਨਹੀਂ ਕਰਨਾ, ਪੁੱਠੇ ਨੂੰ ਇਸ ਤਰ੍ਹਾਂ ਇਹਦੇ ਵਿੱਚ ਸੈੱਟ ਦੇਣਾ।
ਤੇ ਉੱਪਰ ਦੀ ਸਿਲਾਈ ਮਾਰ ਦੇਣੀ। ਆਹ ਲਓ। ਆਸਣ ਆਸਣ ਜੋੜ ਕੇ ਫੇਰ ਸਿਲਾਈ ਮਾਰ ਦੇਣੀ ਆ ਇੱਦਾਂ ਹੀ। ਇਸ ਤਰ੍ਹਾਂ ਹੀ ਆਸਣ ਆਸਣ ਜੋੜ ਕੇ ਨਾ ਲਾਈਨਿੰਗ ਦਾ ਤੇ ਮੇਨ ਪਲਾਜੋ ਦਾ, ਸਰਕਲ ਦਾ ਤੇ ਆਹ ਜਿਹੜੀ ਉੱਪਰਲੀ ਸਿਲਾਈ ਆ ਲੱਕ ਵਾਲੀ, ਕਮਰ ਵਾਲੀ ਆ, ਘੁਮਾ ਦੇਣੀ ਆ। ਹੁਣ ਆਪਾਂ ਇਹਦੇ ਵਿੱਚ ਨਾ ਲਾਈਨਿੰਗ ਅਟੈਚ ਕਰ ਲਈ ਆ, ਜਿੱਦਾਂ ਆਪਾਂ ਪਜਾਮਾ ਜਿਹੜਾ ਬਣਾਇਆ ਸੀ ਉਹ ਇਹਦੇ ਵਿੱਚ ਸੈੱਟ ਦਿੱਤਾ ਆਹ ਵਾਲਾ। ਹੁਣ ਇਸ ਤੋਂ ਬਾਅਦ ਚ ਆਪਾਂ ਇਹਦੇ ਉੱਪਰ ਬੈਲਟ ਲਗਾਉਣੀ ਆ। ਇਹ ਵਾਲੀ 4 ਇੰਚ ਦੀ ਆਪਾਂ ਬੈਲਟ ਕੱਟ ਲਈ ਆ, ਇਹਨੂੰ ਇਹਦੇ ਰਾਊਂਡ 'ਚ ਘੁਮਾ ਕੇ ਇਹਨੂੰ ਨਾਲ ਲਗਾਉਣਾ ਆ। ਬੈਲਟ ਜਿਹੜੀ ਆਪਾਂ ਤਿਆਰ ਕੀਤੀ ਸੀ ਨਾ 4 ਇੰਚ ਦੀ, ਇਹਨੂੰ ਇੱਕ ਸਾਈਡ ਤੇ ਜੋੜ ਲਗਾ ਲਓ। ਹੁਣ ਜਿਹੜਾ ਆ ਜੋੜ ਆ ਹਨਾ, ਇਹ ਆਸਣ ਵਾਲੀ ਸਿਲਾਈ ਆ ਜਿਹੜੀ, ਸਿੱਧਾ ਪਾਸਾ ਆਸਣ ਵਾਲੀ ਸਿਲਾਈ ਦੇ ਨਾਲ ਇਹਨੂੰ ਬਿਲਕੁਲ ਰਲਾ ਕੇ ਸ਼ੁਰੂ ਕਰਨਾ ਆ ਇਸ ਤਰ੍ਹਾਂ। ਇਹਦੇ ਕਮਰ ਦੇ ਆਲੇ ਦੁਆਲੇ ਘੁਮਾ ਦੇਣਾ ਇਸ ਤਰ੍ਹਾਂ। ਇਹਦੇ ਵਿੱਚ ਆਪਾਂ ਲਾਸਟਿਕ ਪਾਉਣੀ ਆ। ਹੁਣ ਆਹ ਜਿਹੜਾ ਕੱਪੜਾ ਆਪਾਂ ਘੁਮਾਇਆ ਸੀ ਨਾ, ਆਹ ਜਿਹੜੀ ਸਿਲਾਈ ਆ ਇੱਥੇ ਬਿਲਕੁਲ ਕੱਟ ਲਗਾ ਲੈਣਾ ਆ। ਦੂਸਰੇ ਨੂੰ ਵੀ ਇੱਥੇ ਕੱਟ ਲਗਾ ਲੈਣਾ। ਇਹਦੀ ਆਪਾਂ ਕਟਿੰਗ ਕਰ ਦੇਣੀ ਆ ਸਿਲਾਈ ਮਾਰ ਕੇ ਤੇ ਇਹਨੂੰ ਜੋੜ ਦੇਣਾ ਆ। ਹੁਣ ਕੱਟ ਤੋਂ ਸਿਲਾਈ ਸ਼ੁਰੂ ਕਰਕੇ ਨਾ ਸਿੱਧੀ ਲਗਾ ਦੇਣੀ ਆ, ਦਬਾ ਕੱਟ ਦੇਣਾ। ਬਾਕੀ ਸਿਲਾਈ ਜਿਹੜੀ ਮਾੜੀ ਜਿਹੀ ਰਹਿੰਦੀ ਸੀ ਥੋੜੀ ਜਿਹੀ, ਉਹ ਵੀ ਲਗਾ ਦੇਣੀ ਆ। ਇਸ ਤਰ੍ਹਾਂ ਜਿਹੜੀ ਬੈਲਟ ਆਪਾਂ ਲਗਾਈ ਹੈ ਤੇ ਪ੍ਰੈਸ ਮਾਰ ਦੇਣੀ ਹੈ। ਪ੍ਰੈਸ ਨਾਲ ਕੀ ਹੋਣਾ, ਤੁਹਾਡਾ ਸਫਾਈ ਚ ਬਣਨਾ ਫਿਰ। ਦਬਾਅ ਉੱਪਰ ਨੂੰ ਹੀ ਕਰਨਾ, ਛੋਟੇ ਜੋੜ ਵੱਲ ਨੂੰ। ਕਮਰ ਦੇ ਹਿਸਾਬ ਨਾਲ ਨਾ ਆਪਾਂ ਲਾਸਟਿਕ ਪਾ ਦੇਣੀ ਉਹਨਾਂ ਦੇ ਕਮਰ ਦੇ ਹਿਸਾਬ ਨਾਲ। ਇਸ ਤਰ੍ਹਾਂ ਤੁਸੀਂ ਵਿੱਚ ਲਾਸਟਿਕ ਰੱਖ ਕੇ ਨਾ, ਲਾਸਟਿਕ ਨੂੰ ਜੋੜ ਪਾਉਣ ਤੋਂ ਬਾਅਦ ਚ ਆਹ ਚੀਜ਼ ਉੱਪਰ ਦੀ ਫੋਲਡ ਕਰ ਦੇਣੀ ਹੈ ਤੇ ਸਿਲਾਈ ਲਗਾ ਦੇਣੀ। ਕਮਰ ਦੇ ਤੁਸੀਂ ਜਿੰਨੀ ਕਮਰ ਹੈਗੀ ਨਾ, ਉਹ ਤੋਂ 4 ਜਾਂ 5 ਇੰਚ ਘੱਟ ਲਾਸਟਿਕ ਪਾ ਦਿਓ। ਇਸ ਤਰ੍ਹਾਂ ਲਾਸਟਿਕ ਆਪਣੀ ਇਹ ਪੈ ਗਈ ਆ। ਹੁਣ ਇਹਦੇ ਉੱਪਰ ਦੀ ਨਾ ਲਾਸਟਿਕ ਦੇ ਆਪਾਂ ਇੱਕ ਸਿਲਾਈ ਮਾਰ ਦੇਣੀ ਆ। ਇਸ ਤਰ੍ਹਾਂ ਲਾਸਟਿਕ ਆਪਣੀ ਲੱਗ ਗਈ ਆ, ਬਸ ਇਹ ਬਾਣੀ। ਇਸ ਤਰ੍ਹਾਂ ਨਾ ਲਾਸਟਿਕ ਦੇ ਉੱਪਰ ਦੀ ਇੱਕ ਸਿਲਾਈ ਮਾਰ ਦਿਓ। ਇਸ ਤਰ੍ਹਾਂ ਤੁਹਾਡਾ ਇਹ ਬਣ ਕੇ ਤਿਆਰ ਹੋ ਜਾਣਾ ਆ ਬਹੁਤ ਸਫਾਈ ਨਾਲ। ਤੇ ਹੁਣ ਤੁਸੀਂ ਬਸ ਆਹ ਥੱਲੇ ਜਿਹੜੇ ਮੋਰੀ ਆ, ਇਹਨੂੰ ਰਾਉਂਡ 'ਚ ਮਾੜੀ ਜਿਹੀ ਕਟਿੰਗ ਕਰਕੇ ਤੇ ਇਹਦੀ ਪੀਕੋ ਕਰਾ ਦੇਣੀ ਆ ਬਸ। ਇਸ ਤਰ੍ਹਾਂ ਬਣ ਜਾਣਾ ਤੇ ਸਰਕਲ ਪਲਾਜੋ ਤਿਆਰ ਹੋ ਗਿਆ।